328 ਪਾਵਨ ਸਰੂਪ ਕਿੱਥੇ ਨੇ? ਸਿੱਖ ਸੰਗਤ ਇਹ ਜਾਣਨਾ ਚਾਹੁੰਦੀ ਹੈ ਤੇ ਕਈ ਲੋਕਾਂ ਨੂੰ ਇਹ ਵੀ ਲੱਗ ਰਿਹਾ ਹੋਵੇਗਾ ਸੰਗਤ ਦੇ ਵਿੱਚ ਕਿ SIT ਬਣ ਗਈ, ਹੁਣ ਇਹ ਦੱਸੇਗੀ ਸਾਨੂੰ ਕਿ ਕਿੱਥੇ ਨੇ ਪਾਵਨ ਸਰੂਪ।
ਗੌਰਵ ਜੀ, ਸਭ ਤੋਂ ਪਹਿਲਾਂ ਤਾਂ ਬਾਰ-ਬਾਰ ਇੱਕੋ ਹੀ ਗੱਲ ਸਾਹਮਣੇ ਆ ਰਹੀ ਹੈ ਕਿ sri akal takhat sahib ਸਾਡੀ ਸੁਪਰੀਮ ਅਥਾਰਟੀ ਹੈ, ਸੁਪਰੀਮ ਬਾਡੀ ਹੈ ਪੂਰੀ ਸਿੱਖ ਕੌਮ ਦੀਆਂ।
ਜੀ। ਹੂੰ
ਜਦੋਂ ਇਹ ਗੁਰਮਤਾ ਹੋਇਆ ਸੀ ਕਿ sri akal takhat sahib ਵੱਲੋਂ ਇਸ ਦੀ ਜਾਂਚ ਕਰਾਈ ਜਾਵੇ, ਨਾ ਕਿ ਸ਼੍ਰੋਮਣੀ ਕਮੇਟੀ। ਨਹੀਂ, ਸ਼੍ਰੋਮਣੀ ਕਮੇਟੀ ਵੀ ਇਨਕੁਆਇਰੀ ਕਰ ਸਕਦੀ ਹੈ, ਪਰ ਨਹੀਂ ਵੀ sri akal takhat sahib ਤੋਂ ਕਰਾਈ ਜਾਵੇ। ਉਸ ਤੇ ਜੋ ਪੜਤਾਲ ਹੋਈ, ਜੋ ਮਿਸਾਲੀ ਕਾਰਵਾਈ ਹੋਈ, ਸੇਵਾਦਾਰ ਤੋਂ ਲੈ ਕੇ ਚੀਫ ਸੈਕਟਰੀ ਤੱਕ, ਪ੍ਰਧਾਨ ਸ਼੍ਰੋਮਣੀ ਕਮੇਟੀ ਤੋਂ ਲੈ ਕੇ ਸਮੁੱਚੀ ਅੰਤਰਿਮ ਕਮੇਟੀ ਤੱਕ, ਉਹ ਸਭ ਨੇ ਵੇਖਿਆ ਕਿ ਮਿਸਾਲੀ ਕਾਰਵਾਈ, ਇੱਕ ਜ਼ਿਲ੍ਹੇ ਦਾ ਕੋਈ ਮੁਲਾਜ਼ਮ ਗਲਤੀ ਕਰੇ, ਕਲਰਕ ਸੇਵਾਦਾਰ, ਤਾਂ ਸੂਬੇ ਦਾ ਚੀਫ ਸੈਕਟਰੀ, ਸੂਬੇ ਦਾ ਮੁੱਖ ਮੰਤਰੀ, ਸਾਰੇ ਮਿਨਿਸਟਰ ਕਟਹਿਰੇ 'ਚ ਖੜੇ ਹੋਣ।
ਹੂੰ
ਜਿੱਥੋਂ ਤੱਕ ਇਹ ਗੱਲ ਸਾਹਮਣੇ ਆਈ ਹੈ, ਕੋਈ ਗਾਇਬ ਹੋਣ ਦੀ ਗੱਲ ਨਹੀਂ।
ਠੀਕ ਹੈ। ਹੂੰ
ਈਸਰ ਸਿੰਘ ਰਿਪੋਰਟ ਦੇ ਵਿੱਚ ਬਕਾਇਦਾ ਕਲੀਅਰ ਹੈ, 1100 ਪੰਨੇ ਦੀ ਰਿਪੋਰਟ ਦੇ ਵਿੱਚ ਵੀ ਕੋਈ ਗਾਇਬ ਨਹੀਂ ਹੋਈ, ਕੋਈ ਬੇਅਦਬੀ ਨਹੀਂ ਹੋਈ, ਕੋਈ ਮਰਿਆਦਾ ਦਾ ਘਾਣ ਨਹੀਂ ਹੋਇਆ, ਰਿਕਾਰਡ ਦੀ ਹੇਰਫੇਰ। ਉਹ ਸਾਹਮਣੇ ਕਿੱਥੋਂ ਆਈ? ਜਦੋਂ ਇੱਕ ਅਧਿਕਾਰੀ ਰਿਟਾਇਰ ਹੁੰਦਾ, ਰਾਮਸਰ ਸਾਹਿਬ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਦੀ ਸਫਾਈ ਹੁੰਦੀ ਹੈ, ਉੱਥੋਂ ਜਦੋਂ ਇੱਕ ਅਧਿਕਾਰੀ ਰਿਟਾਇਰ ਹੁੰਦਾ, ਜਦੋਂ ਦੂਜਾ ਅਧਿਕਾਰੀ ਚਾਰਜ ਲੈਂਦਾ, ਉਹ ਚਾਰਜ ਦੌਰਾਨ ਵੇਖਦਾ ਕਿ ਜੋ ਮੈਨੂੰ ਰਿਕਾਰਡ ਦੇ ਰਹੇ ਹੈ, ਜੋ ਪੇਮੈਂਟ ਦਾ ਰਿਕਾਰਡ ਹੈ, ਉਹ ਇੰਨੇ ਸਰੂਪਾਂ ਦਾ, ਤੇ ਜੋ ਜਿਲਦਾਂ ਲਾ ਲਓ ਜਾਂ ਆਪਣੀ ਲੇਜ਼ਰ ਲਾ ਲਓ ਜਾਂ ਜੋ ਅੰਕ ਲਾ ਲਓ, ਪਾਵਨ ਅੰਗ ਲਾ ਲਓ, ਉਹ ਵੀ ਉਹ ਇੰਨੇ ਨੇਗੇ।
ਹੂੰ ਠੀਕ ਹੈ।
ਸੋ ਉਸ ਤੋਂ ਬਾਅਦ ਉਸ ਅਧਿਕਾਰੀ ਨੂੰ ਪੁੱਛਿਆ ਗਿਆ, ਜੋ ਅਧਿਕਾਰੀ ਨੇ ਤਰਕ ਦਿੱਤਾ ਜੋ ਘਟਨਾਵਾਂ ਵਾਪਰਦੀਆਂ, ਕਿਉਂਕਿ ਸਰਕਾਰਾਂ ਦਾ ਪ੍ਰਬੰਧ ਚਲਾਉਣਾ ਵੱਖਰਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਦਾ ਕਮੇਟੀ ਦਾ ਪ੍ਰਬੰਧ ਇੱਕ ਆਸਥਾ ਸ਼ਰਧਾ ਨਾਲ ਜੁੜਿਆ।
ਹੂੰ ਹੂੰ
ਜਿਵੇਂ ਸੰਗਤ, ਮੈਂ ਤੁਹਾਨੂੰ ਦੱਸਦਾ ਕਿ ਇੱਕ ਘਟਨਾ ਬੁਢਲਾਡੇ ਦੀ, ਗੁਰਨੇ ਕਲਾਂ ਦੀ, ਸੰਗਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਹਿਲਾਂ ਇਨਕੁਆਰੀ ਹੋ ਗਈ, ਪੜਤਾਲ ਹੋ ਗਈ, ਰਿਪੋਰਟ ਹੁੰਦੀ ਹੈ, ਫਾਰਮ ਭਰਿਆ ਜਾਂਦਾ।
ਠੀਕ ਹੈ। ਹੂੰ
ਉਸ ਤੋਂ ਬਾਅਦ ਫਾਰਮ ਲੈ ਕੇ ਸੰਗਤ ਸ੍ਰੀ ਆਪਣੇ ਗੋਇੰਦਵਾਲ ਸਾਹਿਬ ਜਾਂਦੀ ਹੈ, ਚਾਰ ਸਰੂਪ ਜਮ੍ਹਾਂ ਕਰਾਉਂਦੀ ਹੈ।
ਠੀਕ ਹੈ।
ਉਸ ਤੋਂ ਬਾਅਦ ਰਾਮਸਰ ਸਾਹਿਬ ਜਾਂਦੀ ਹੈ, ਉੱਥੇ ਅਧਿਕਾਰੀ ਕੋਲੇ 3 ਸਰੂਪ ਦੇਣ ਦਾ ਅਧਿਕਾਰ ਹੈ।
ਹੂੰ ਠੀਕ ਹੈ।
ਉੱਥੋਂ ਦੇ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੀਫ ਸੈਕਟਰੀ ਕੋਲੇ 3 ਸਰੂਪ ਦੇਣ ਦਾ ਅਧਿਕਾਰ ਹੈ। ਉਹ ਸੰਗਤ ਨੂੰ ਜਦੋਂ 3 ਸਰੂਪ ਦਿੱਤੇ, ਉਹ ਕਹਿੰਦੇ ਨਹੀਂ ਜੀ 4 ਲੈ ਕੇ ਜਾਣੇ ਆ, ਅਸੀਂ 4 ਗੋਇੰਦਵਾਲ ਸਾਹਿਬ ਜਮ੍ਹਾਂ ਕਰਾਏ ਆ।
ਹੂੰ
ਤਾਂ ਅਧਿਕਾਰੀ ਨੇ ਕਿਹਾ ਵੀ ਨਹੀਂ, ਮੈਂ 3 ਦੇ ਸਕਦਾ।
ਹੂੰ
ਸੰਗਤ ਕਹਿੰਦੀ ਅਸੀਂ 5 ਪਿਆਰਿਆਂ ਦੇ ਰੂਪ ਵਿੱਚ 5 ਸਿੰਘ ਆ, ਪਾਲਕੀ ਸਾਹਿਬ ਆ ਅਤੇ 50 ਗੁਰਸਿੱਖ ਆਏ ਆ, 200 ਕਿਲੋਮੀਟਰ ਤੋਂ ਚੱਲ ਕੇ ਆਏ ਆ, ਅਸੀਂ ਪੇਮੈਂਟ ਜਮ੍ਹਾਂ ਕਰਾ ਰਹੇ ਆ, ਸਾਨੂੰ 4 ਦੇ ਦਿਓ।
ਹੂੰ
ਉਹ ਅਧਿਕਾਰੀ ਕਹਿੰਦਾ ਨਹੀਂ ਜੀ, ਮੈਂ 3 ਹੀ ਦੇ ਸਕਦਾ। ਚਲੋ ਇਹ ਮਸਲਾ ਚੱਲਦਾ ਕਰਕੇ ਰੁਕ ਗਿਆ। ਪਹਿਲਾਂ ਉਹ ਅਧਿਕਾਰੀ ਨੇ ਤਰਕ ਦਿੱਤਾ ਵੀ ਜਿੱਥੋਂ ਸੰਗਤ ਦੀਆਂ ਭਾਵਨਾਵਾਂ ਹੁੰਦੀਆਂ, ਸੰਗਤ ਕਹਿ ਰਹੀ ਹੈ 3 ਦੀ ਬਜਾਏ 4 ਦੇਤੀ, ਪਰ ਰਿਕਾਰਡ ਦੇ ਵਿੱਚ ਤਾਂ 3 ਹੀ ਚਾੜੂਗਾ, ਕਿਉਂਕਿ 4 ਨਹੀਂ ਚਾੜ ਸਕਦਾ, ਅਧਿਕਾਰ ਹੀ ਹੈ ਨਹੀਂ ਰਿਕਾਰਡ ਦੇ ਵਿੱਚ, ਐਕਟ ਦੇ ਵਿੱਚ, ਕਾਨੂੰਨ ਦੇ ਵਿੱਚ, ਨਿਯਮਾਂ ਦੇ ਵਿੱਚ ਨਹੀਂ ਹੈਗਾ।
ਹੂੰ ਠੀਕ ਹੈ।
ਸੋ ਇਸ ਕਰਕੇ ਕਿਤੇ ਨਾ ਕਿਤੇ ਇੱਕ ਇੱਕ ਕਰਕੇ ਉਸ ਸੰਗਤ ਦੀ ਭਾਵਨਾਵਾਂ ਦੀ ਆੜ ਦੇ ਵਿੱਚ ਉਹ ਅਧਿਕਾਰੀ ਕਿਤੇ ਨਾ ਕਿਤੇ ਕਰਪਸ਼ਨ ਵੀ ਕਰਦਾ ਰਿਹਾ ਵੀ ਰਿਕਾਰਡ ਦੇ ਵਿੱਚ 3 ਹੀ ਚਾੜੇ, ਸੰਗਤ ਨੂੰ 4 ਦੇਤੇ, ਭੇਟਾ 4 ਦੀ ਲੈ ਲਈ, ਹਨਾ।
ਹੂੰ ਨਹੀਂ, ਕਿਵੇਂ ਹੋ ਜਾਏਗਾ? ਨਹੀਂ ਝੱਬਰ ਸਾਹਿਬ, ਇਹ ਕਿਵੇਂ ਜਸਟੀਫਾਈ ਕਰ ਰਹੇ ਹੋ? ਮੈਨੂੰ ਸਮਝ ਨਹੀਂ ਆਇਆ।
ਕਿ ਤੁਸੀਂ ਅਧਿਕਾਰੀ ਦੇ ਕੋਲ ਰਾਈਟ ਨਹੀਂ ਹੈ, ਉਹਨੇ 3 ਦੇ 4 ਦੇ ਦਿੱਤੇ, ਫਿਰ ਤੁਸੀਂ ਕਹਿ ਰਹੇ ਹੋ ਰਿਕਾਰਡ ਦੇ ਵਿੱਚ ਨਹੀਂ ਹੋਏਗਾ।
ਜੋ
ਇਹ ਕਿਵੇਂ ਪੋਸੀਬਲ ਹੈ?
ਇਸੇ ਕਰਕੇ ਤਾਂ ਮਸਲਾ ਬਣਿਆ।
ਮਤਲਬ ਇੱਕ ਪਾਵਨ ਸਰੂਪ ਰਿਕਾਰਡ ਦੇ ਵਿੱਚ ਹੀ ਨਹੀਂ ਹੈ ਕਿ ਸਿਰਫ ਆਸਥਾ ਨੂੰ ਅਸੀਂ ਧਿਆਨ ਦੇ ਵਿੱਚ ਰੱਖਿਆ, 3 ਦੇਣੇ ਸੀ, ਉਹਨਾਂ ਨੇ ਕਿਹਾ 4 ਦੇ ਦਿਓ, 4 ਸਰੂਪ ਦੇ ਦਿਓ, ਤੁਸੀਂ ਦੇ ਦਿੱਤੇ।
ਇਸੇ ਗੌਰਵ ਜੀ, ਗੌਰਵ ਜੀ,
ਤੇ ਤੁਸੀਂ ਕਹਿ ਰਹੇ ਹੋ ਕਿ ਇੱਕ ਆਸਥਾ ਸੀ, ਉੱਥੇ ਪੰਜ ਸਿੰਘ ਪਹੁੰਚੇ ਹੋਏ ਸੀ, ਉਹਨਾਂ ਨੇ ਕਿਹਾ ਕਿ ਅਸੀਂ ਪੰਜ ਪਿਆਰਿਆਂ ਦੇ ਤੌਰ ਦੇ ਉੱਤੇ ਮੰਗ ਰਹੇ ਹਾਂ, ਦੇ ਦਿਓ।
ਗੌਰਵ ਜੀ, ਗੌਰਵ ਜੀ, ਗੌਰਵ ਜੀ, ਇਹ ਗੌਰਵ ਜੀ, ਇਸੇ ਕਰਕੇ ਮਸਲਾ ਬਣਿਆ, ਇਸੇ ਕਰਕੇ ਸ਼੍ਰੋਮਣੀ ਕਮੇਟੀ ਨੇ sri akal takhat sahib ਤੋਂ ਪੜਤਾਲ ਕਰਾਈ, ਇਸੇ ਕਰਕੇ 11 ਪੰਨਿਆਂ ਦੀ ਇੱਕ ਸਾਲ ਦੇ ਵਿੱਚ ਰਿਪੋਰਟ ਤਿਆਰ ਹੋਈ।
ਚਲੋ ਮੈਂ ਚਰਚਾ ਨੂੰ ਅੱਗੇ ਵਧਾਉਣਾ ਹੈ।
ਪਤਾ ਕੀਤਾ ਪੂਰੇ ਦੇਸ਼ ਦੇ ਵਿੱਚ, ਦੇਸ਼ ਦੇ ਵਿੱਚ, ਕੋਨੇ-ਕੋਨੇ ਦੇ ਵਿੱਚ।
ਮੇਰਾ ਇੱਕ ਬਹੁਤ ਛੋਟਾ ਜਿਹਾ ਸਵਾਲ ਦਾ ਜਵਾਬ ਦਿਓ ਝੱਬਰ ਸਾਹਿਬ।
ਗੌਰਵ ਜੀ, ਗੌਰਵ ਜੀ,
328 ਪਾਵਨ ਸਰੂਪ, ਇੱਕ ਇੱਕ ਪਾਵਨ ਸਰੂਪ ਦੀ ਤੁਹਾਡੇ ਕੋਲ ਜਾਣਕਾਰੀ ਹੈ ਕਿ ਜੇ 3 ਦੀ ਥਾਂ 4 ਲੈ ਗਏ ਤਾਂ ਕੌਣ ਲੈ ਗਏ?
ਬਿਲਕੁਲ ਬਿਲਕੁਲ ਬਿਲਕੁਲ
ਜੇ ਅਲੱਗ-ਅਲੱਗ ਥਾਵਾਂ ਤੋਂ 3 ਦੀ ਥਾਂ ਜਾਂ 2 ਦੀ ਥਾਂ 3 ਲੈ ਗਏ, ਰਿਕਾਰਡ ਦੇ ਵਿੱਚ ਨਹੀਂ ਸੀ, ਤਾਂ ਕਿਹੜੇ ਕਿਹੜੇ ਘਰ ਦੇ ਵਿੱਚ, ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਪਾਵਨ ਸਰੂਪ ਪਏ?
ਬਿਲਕੁਲ ਬਿਲਕੁਲ ਗੌਰਵ ਜੀ, ਗੌਰਵ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਸਾਲ ਗਿਆਨੀ ਈਸਰ ਸਿੰਘ ਦੀ ਅਗਵਾਈ ਦੇ ਵਿੱਚ ਟੀਮਾਂ ਭੇਜੀਆਂ ਗਈਆਂ, ਪੜਤਾਲ ਕਰਕੇ ਆਈ। ਜਿੱਥੇ ਜਿੱਥੇ ਵੀ ਉਹ ਅਧਿਕਾਰੀਆਂ ਨੇ ਪੜਤਾਲ ਅਨੁਸਾਰ ਦੱਸਿਆ ਵੀ ਇਹ ਜਗ੍ਹਾ ਤੋਂ, ਇਹ ਜਗ੍ਹਾ ਤੋਂ, ਉੱਥੇ ਸ਼੍ਰੋਮਣੀ ਕਮੇਟੀ ਦੀਆਂ ਜਾਂਚ ਟੀਮਾਂ ਗਈਆਂ, ਪੂਰੀ ਰਿਪੋਰਟ ਜਾਰੀ।
ਮੈਂ ਚਰਚਾ ਨੂੰ ਅੱਗੇ ਵਧਾਉਣਾ। ਮੈਨੂੰ ਇੱਕ ਗੱਲ ਦੱਸੋ ਕਿ ਪਾਵਨ ਸਰੂਪ 328 ਵਾਪਸ ਆ ਗਏ ਜਿਹੜੇ?
ਬਿਲਕੁਲ, ਸਰੂਪ ਗਾਇਬ ਨਹੀਂ ਹੋਏ, ਭੇਟਾ ਦਾ ਮਸਲਾ ਸੀ, ਉਹ ਅਧਿਕਾਰੀਆਂ ਨੇ ਭੇਟਾ ਜਮ੍ਹਾਂ ਕਰਾਈ, ਫੇਰ ਹੀ ਜੋ
ਨਹੀਂ ਨਹੀਂ ਨਹੀਂ, ਮੇਰਾ ਸਵਾਲ ਸਟੈਂਡ ਕਰਦਾ ਨਹੀਂ, ਝੱਬਰ ਸਾਹਿਬ ਸਟੈਂਡ ਕਰਦਾ। ਮੈਂ ਜਾਣਨਾ ਚਾਹੁੰਦਾ ਕਿ ਜਿਹੜੇ 328 ਪਾਵਨ ਸਰੂਪਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਸਿੱਖ ਸੰਗਤ ਇਹ ਜਾਣਨਾ ਚਾਹੁੰਦੀ ਹੈ ਕਿ ਤੁਹਾਡੇ ਰਿਕਾਰਡ ਦੇ ਵਿੱਚ ਹੈ ਕਿ ਫਲਾਣੀ ਥਾਂ ਤੇ ਫਲਾਣਾ ਸਰੂਪ ਹੈ, ਕਿ ਗੁਰੂ ਸਾਹਿਬ ਦਾ ਸਰੂਪ ਇਹ ਸ਼ਖਸ ਜਾਂ ਇਹ ਜਥੇਬੰਦੀ ਲੈ ਗਈ ਸੀ, ਉਹਨਾਂ ਦੇ ਕੋਲ ਇਸ ਸਮੇਂ ਪੂਰੀ ਮਰਿਆਦਾ ਦੇ ਨਾਲ ਪਿਆ, 328 ਦਾ 328 ਦਾ ਰਿਕਾਰਡ ਸਾਡੇ ਕੋਲ ਹੈ।
ਬਿਲਕੁਲ ਬਿਲਕੁਲ ਗੌਰਵ ਜੀ, ਜਿਹੜਾ ਮੈਂ ਦੱਸ ਰਿਹਾ ਇੱਕ ਸਾਲ ਜਾਂਚ ਹੋਈ ਹੈ, ਉਸ ਜਾਂਚ ਦੇ ਵਿੱਚ ਹੀ ਕਲੀਅਰ ਹੋਇਆ।
ਹੂੰ
ਈਸਰ ਸਿੰਘ ਨੇ ਕੋਈ ਮਨੋਂ ਆਪਣੇ ਮਨ ਦੇ ਵਿੱਚ ਖਿਆਲ ਨਹੀਂ ਲਿਖਤੇ, ਜਿਹੜੀ 1100 ਪੰਨੇ ਦੀ ਰਿਪੋਰਟ ਲਿਖੀ ਹੈ, ਉਹ ਇਹ ਪੜਤਾਲ ਹੀ ਕੀਤੀ ਹੈ ਵੀ ਸਮੇਂ ਸਿਰ ਇੱਕ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਸਤਕਾਰ ਸਹਿਤ ਸੰਗਤ ਲੈ ਕੇ ਆਈ ਹੈ, ਸਰਕਾਰ ਸਤਕਾਰ ਸਹਿਤ ਬਿਰਾਜਮਾਨ ਨੇ।
ਹੂੰ ਜੀ
ਫੇਰ ਹੀ ਉਹ ਰਿਪੋਰਟ ਦੇ ਵਿੱਚ ਕਿਹਾ ਗਿਆ ਵੀ ਕੋਈ ਸਰੂਪ ਗਾਇਬ ਨਹੀਂ ਹੋਏ, ਸਰੂਪ ਹੈ, ਕੋਈ ਬੇਅਦਬੀ ਨਹੀਂ ਹੋਈ, ਕੋਈ ਮਰਿਆਦਾ ਨਹੀਂ ਭੰਗ ਹੋਈ। ਹਾਂ, ਅਧਿਕਾਰੀਆਂ ਦੀ ਉਲੰਘਣਾ ਤਾਈਓ ਚੀਫ ਸੈਕਟਰੀ ਤੇ ਕਾਰਵਾਈ ਹੋਈ, ਐਗਜ਼ੈਕਟਿਵ ਦੀ ਕਾਰਵਾਈ ਹੋਈ, ਪ੍ਰਧਾਨ ਤੇ ਕਾਰਵਾਈ ਹੋਈ, ਮਿਸਾਲੀ ਕਾਰਵਾਈ ਹੋਈ ਹੈ, ਕੋਈ ਨਿੱਕੀ ਮੋਟੀ ਕਾਰਵਾਈ ਨਹੀਂ।
ਠੀਕ ਹੈ, ਚਲੋ ਠੀਕ ਹੈ, ਠੀਕ।
ਇੱਕ ਸੇਵਾਦਾਰ ਤੋਂ ਲੈ ਕੇ ਚੀਫ ਸੈਕਟਰੀ ਤੱਕ।
ਮੈਂ ਕਾਰਵਾਈ ਵਾਲੇ ਪੁਆਇੰਟ ਦੇ ਉੱਤੇ ਆਣਾ, ਥੋੜਾ ਜਿਹਾ ਆਪਾਂ ਨੂੰ ਵੇਟ ਕਰਨਾ ਪੈਣਾ ਤੁਹਾਨੂੰ, ਆਪਾਂ ਸਾਰਿਆਂ ਨੂੰ ਇੱਕ ਵਾਰੀ ਐਡ ਕਰ ਲਈਏ। ਸੰਘੇੜਾ ਸਾਹਿਬ, ਸਭ ਕੁਝ ਰਿਕਾਰਡ ਹੈ ਤਾਂ ਫਿਰ SIT FIR ਦੀ ਜ਼ਰੂਰਤ ਕੀ?
ਗੌਰਵ ਜੀ, ਜਿਹੜਾ ਆਪਣਾ SGPC ਦੇ ਨੁਮਾਇੰਦੇ ਸਾਹਿਬ ਨੇ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਤਿੰਨ ਸਰੂਪ ਦੀ ਮੰਗ ਕੀਤੀ ਤੇ ਪੰਜ ਜਿਹੜੇ ਆ ਰਿਕਾਰਡ 'ਚ ਫਿਰ ਇਸ ਤਰ੍ਹਾਂ ਨਹੀਂ ਸੀ ਚੜਾਏ ਜਾ ਸਕਦੇ, ਉਹਨਾਂ ਨੇ ਇਸ ਤਰ੍ਹਾਂ ਲਿਖਤਾ, ਇਸ ਤਰ੍ਹਾਂ ਲਿਖਤਾ।
ਝੱਬਰ ਜੀ।
ਇਹ ਐਨੀ ਸਿੰਪਲ ਗੱਲ ਨਹੀਂ ਹੈ।
ਹੂੰ
ਤੁਸੀਂ ਸ਼ੁਰੂ ਵਿੱਚ ਸਾਰਾ ਇਹਦੀ ਬੈਕਗ੍ਰਾਉਂਡ ਵੀ ਦੱਸੀ ਹੈ।
328 ਪਾਵਨ ਸਰੂਪਾਂ ਦਾ ਮਸਲਾ ਹੈਗਾ ਆ। ਇਹਦੇ ਵਿੱਚ ਇਦਾਂ ਨਹੀਂ ਹੈ ਕਿ ਪੈਸੇ ਇੰਨੇ ਦੇ ਦਿਓ ਤੇ ਇਸ ਤਰ੍ਹਾਂ, ਨਾ ਹੀ ਪੈਸੇ ਦੇਣ ਦੀ ਗੱਲ ਆ, ਭੇਟਾ ਜਿਹੜੀ ਆ ਉਹ ਦਿੱਤੀ ਜਾਂਦੀ ਹੈ, ਉਹਦਾ ਪ੍ਰੋਪਰ ਰਿਕਾਰਡ ਰੱਖਿਆ ਜਾਂਦਾ, ਈਵਨ ਛਪਾਈ ਤੱਕ ਵੀ ਕਿ ਕਿੱਥੇ ਪਾਵਨ ਸਰੂਪਾਂ ਦੀ ਛਪਾਈ ਹੋ ਸਕਦੀ ਹੈ, ਉਹਦੀ ਡਿਸਟ੍ਰੀਬਿਊਸ਼ਨ ਕਿਸ ਤਰ੍ਹਾਂ ਹੋਣੀ ਆ।
ਠੀਕ ਹੈ।
ਇਹ ਤਾਂ ਜਿਹੜੇ ਆ ਝੱਬਰ ਸਾਹਿਬ ਮੇਰੇ ਨਾਲੋਂ ਜ਼ਿਆਦਾ ਜਾਣਦੇ ਆ ਇਹ ਰਿਲੀਜੀਅਸ ਮਰਿਆਦਾ ਨੂੰ। ਉਸ ਮਰਿਆਦਾ ਦੇ ਅਨੁਸਾਰ ਇਹ ਸਾਰਾ ਕੁਝ ਹੋਣਾ ਹੁੰਦਾ ਆ।
ਹੂੰ
ਉਸ ਮਰਿਆਦਾ ਦੀ ਪਾਲਣਾ ਨਹੀਂ ਹੋਈ, ਸਰੂਪਾਂ ਦੇ ਗਾਇਬ ਹੋਣ ਦਾ ਮਸਲਾ ਉੱਠਿਆ, ਤਾਂ ਹੀ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਬਣੀ ਆ, ਤਾਂ ਹੀ 1100 ਪੰਨੇ ਦੀ ਰਿਪੋਰਟ ਆਈ ਹੈ। ਪਰ ਮੈਨੂੰ ਦੁੱਖ ਨਾਲ ਇਹ ਕਹਿਣਾ ਪੈ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਕਿ ਸਿੱਖਾਂ ਦੀ ਸਰਵਉੱਚ ਸੰਸਥਾ ਆ, ਜਿਹਦੀ ਇਹ ਜ਼ਿੰਮੇਵਾਰੀ ਸੀਗੀ ਗੁਰਦੁਆਰਿਆਂ ਦੀ ਪ੍ਰੋਪਰ ਮੈਨੇਜਮੈਂਟ, ਇਹ ਸਾਰਿਆਂ ਦੀ ਪ੍ਰੋਪਰ, ਉਹਨਾਂ ਨੇ ਇਸ ਮਸਲੇ ਨੂੰ ਦਬਾਉਣ ਦੀ ਜਾਂ ਇਹ ਤੱਥ ਛੁਪਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ ਜੀ,
ਕੋਈ ਸਪਸ਼ਟ ਸੰਗਤ ਸਾਹਮਣੇ, ਸਿੱਖਾਂ ਸਾਹਮਣੇ ਕੋਈ ਸਪਸ਼ਟ ਪਾਰਦਰਸ਼ੀ ਗੱਲ ਨਹੀਂ ਪੇਸ਼ ਕਰ ਸਕੇ।
ਠੀਕ ਹੈ।
ਔਰ ਇਸੇ ਕਰਕੇ ਸਿੱਖ ਜਥੇਬੰਦੀਆਂ, ਹਿਊਮਨ ਰਾਈਟਸ ਆਰਗੇਨਾਈਜੇਸ਼ਨਸ ਤੇ ਆਮ ਲੋਕਾਂ ਦੇ ਇਹ ਸਵਾਲ ਸੀ ਕਿ ਸਾਨੂੰ ਟਰਾਂਸਪੇਰੈਂਟ ਤੌਰ ਤੇ ਦੱਸੋ ਅਸੀਂ ਅਸਲੀ ਮਸਲਾ ਕੀ ਹੈ ਤੇ ਉਹਦੇ ਵਿੱਚ ਇਨਸਾਫ ਕਰੋ।
ਹੂੰ
ਇਹਨਾਂ ਨੇ ਉਸ ਚੀਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਰਹੀ ਹੈ, ਕਾਂਗਰਸ ਸਰਕਾਰ ਵੀ ਰਹੀ ਹੈ, ਇਹਨਾਂ ਨੇ ਇਸ ਮਸਲੇ ਨੂੰ ਨਹੀਂ ਨਜਿੱਠਿਆ।
ਜੀ। ਹੂੰ
ਤੇ ਹੁਣ ਜਿਹੜੀ ਆ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ, ਇਸ ਸਾਰੇ ਦੇ ਮਾਮਲੇ ਤੇ ਜਿਹੜੀ ਆ ਦਸੰਬਰ 'ਚ ਹੁਣ FIR ਹੋਈ ਆ 7 ਦਸੰਬਰ ਨੂੰ, ਇਹ ਕੋਈ ਮਤਲਬ ਉਹ ਰਿਪੋਰਟ ਜਿਹੜੀ ਡਾਕਟਰ ਈਸ਼ਰ ਸਿੰਘ ਵਾਲੀ ਆ ਉਹਨੂੰ ਪਾਸੇ ਥੋੜੀ ਕਰਤਾ ਆ, ਉਹ ਵੀ ਰਿਪੋਰਟ ਦਾ ਹਿੱਸਾ ਹੀ ਹੈ।
ਠੀਕ ਹੈ। ਹੂੰ
ਔਰ ਜਿਹੜੀ ਕਿਸੇ ਨੇ ਕਿਸੇ ਦੀ ਇਨਕਰੀਮੈਂਟ ਬੰਦ ਕਰਤੀ ਆ।
ਨਹੀਂ, ਮੈਂ ਸੰਘੇੜਾ ਸਾਹਿਬ, ਮੈਂ ਤੁਹਾਡੇ ਤੋਂ ਇਹ ਸਮਝਣਾ ਚਾਹ ਰਿਹਾ ਕਿ ਤੁਸੀਂ ਇਹ ਕਹਿ ਰਹੇ ਹੋ ਕਿ ਬੇਅਦਬੀ ਹੋਈ ਹੈ। ਦੇਖੋ, ਦੋ ਚੀਜ਼ਾਂ ਹੁੰਦੀਆਂ ਨੇ, ਜਾਂ ਤਾਂ ਬੇਅਦਬੀ ਹੈ ਜਾਂ ਭ੍ਰਿਸ਼ਟਾਚਾਰ ਹੈ। ਕਿ ਪੈਸੇ ਜਿਹੜਾ ਭੇਟਾ ਆਪਾਂ ਕਹਿ ਰਹੇ ਹਾਂ, ਮੈਂ ਫਰਜ਼ ਕਰ ਲੈਂਦਾ ਕਿ ਚਲੋ 1100 ਰੁਪਏ ਦਾ ਭੇਟਾ, ਮੈਨੂੰ ਨਹੀਂ ਪਤਾ, ਮੈਂ ਸੰਗਤ ਤੋਂ ਮਾਫੀ ਮੰਗੂਗਾ, ਮੈਨੂੰ ਨਹੀਂ ਪਤਾ ਕਿ ਭੇਟਾ ਕਿੰਨਾ ਦੇਣਾ ਹੁੰਦਾ ਜਦੋਂ ਗੁਰੂ ਗ੍ਰੰਥ ਸਾਹਿਬ ਜਿਹਦੇ ਪਾਵਨ ਸਰੂਪ ਨੂੰ ਕੋਈ ਜਥੇਬੰਦੀ ਲੈ ਕੇ ਜਾਣਾ ਚਾਹੁੰਦੀ ਹੈ, ਤਾਂ ਫਰਜ਼ ਕਰ ਲਓ ਕਿ 1100 ਰੁਪਏ ਹੈ, ਤਾਂ ਜੇ 328 saroop ਨੇ, ਉਹ 1100 ਦੇ ਹਿਸਾਬ ਦੇ ਨਾਲ ਇਹ ਇੱਕ ਅਮਾਉਂਟ ਬਣ ਗਈ ਜੋ ਤੁਸੀਂ ਕਹਿ ਸਕਦੇ ਹੋ ਕਿ ਕਰਪਸ਼ਨ ਹੋ ਗਈ। ਇੱਕ ਹੁੰਦੀ ਹੈ ਕਰਪਸ਼ਨ, ਇੱਕ ਹੈ ਕਿ ਪਾਵਨ ਸਰੂਪ ਇਸ ਤਰੀਕੇ ਨਾਲ ਉੱਥੇ ਗਏ ਹੈ ਕਿ ਜਿਨ੍ਹਾਂ ਦਾ ਮਰਿਆਦਾ ਦਾ ਧਿਆਨ ਨਹੀਂ, ਪਤਾ ਹੀ ਨਹੀਂ ਕਿੱਥੇ ਨੇ, ਜਾਂ ਖੁਰਦ-ਬੁਰਦ ਕਰ ਦਿੱਤੇ ਗਏ, ਜਾਂ ਤਾਂ ਇਹ ਹੈ। ਦੋਵਾਂ ਦੇ ਵਿੱਚੋਂ ਮਤਲਬ ਮੈਂ ਤਾਂ ਇਹ ਸਮਝਣਾ ਚਾਹ ਰਿਹਾ ਨਾ ਕਿ ਐਗਜ਼ੈਕਟਲੀ ਤੁਸੀਂ ਕਿਹੜੇ ਪੁਆਇੰਟ ਤੋਂ ਇਹ ਜਾਂਚ ਕਰਨ ਦੀ ਗੱਲ ਕਹਿ ਰਹੇ ਹੋ?
ਗੌਰਵ ਜੀ, ਮੈਂ ਇਹੋ ਹੀ ਗੱਲ ਕਹਿ ਰਿਹਾ ਕਿ ਇਹ ਜਿਹੜੀਆਂ SGPC ਕਹਿ ਰਹੀ ਆ ਕਿ ਵਿੱਤੀ